ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਸੱਜਣੋ ਕਿਸੇ ਦਾ ਫਾਇਦਾ ਹੋ ਜੇ। ਅੱਜ ਦੀ ਆਪਣੀ ਵਿਜ਼ਿਟ ਪਿੰਡ ਲਜਾਮ ਵਾਲਾ, ਜ਼ਿਲ੍ਹਾ ਤੇ ਤਹਿਸੀਲ ਫਿਰੋਜ਼ਪੁਰ। ਬਾਈ ਲਵ ਕੋਲ ਪਹੁੰਚੇ ਆ, ਦੋ ਮੱਝਾਂ ਤੇ ਇੱਕ ਵੈੜ ਸੱਜਣੋਂ ਵਿਖਾਉਣੇ ਆ। ਜੁੜੇ ਰਹੋ ਐਂਡ ਤੱਕ। ਬਾਈ ਲਵ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿੱਦਾਂ, ਠੀਕ ਏ?
ਵਧੀਆ ਜੀ, ਵਧੀਆ।
ਓਕੇ ਰਿਪੋਰਟ?
ਓਕੇ ਜੀ, ਓਕੇ।
ਐਡਰੈਸ ਕਰੀਏ ਨੋਟ ਵੀਰ।
ਪਿੰਡ ਨਿਜ਼ਾਮ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਫਿਰੋਜ਼ਪੁਰ ਜੀ।
ਹਾਂ। Mobile number?
7986046417।
ਠੀਕ, ਕੀ ਡਿਟੇਲ ਹੈ ਝੋਟੀ ਦੀ?
ਝੋਟੀ ਥੱਲੇ ਇਸ ਟਾਈਮ ਬੋਲਾ ਹੈਗਾ ਜੀ 9 ਕਿਲੋ।
9 ਕਿਲੋ?
ਹਾਂਜੀ।
ਕੱਟੀ?
ਕੱਟੀ ਆਈ ਪਰਸੋਂ ਸੂਈ।
ਵਾਹ, ਕੱਟੀ ਬੜੀ ਸੋਹਣੀ ਪਾਈ ਹੈ।
ਹਾਂਜੀ।
ਮੈਂ ਵੀ ਆ ਗਈ ਵੱਡੀ ਜੈਡ ਬਲੈਕ ਹੀ ਆ ਗਈ, ਵੱਡੇ ਢਾਂਚੇ ਦੀ ਆ ਬਿਲਕੁਲ।
ਜੈਡ ਬਲੈਕ ਦੂਜਾ ਸੂਆ। ਹਾਂ, ਦੂਜਾ ਸੂਆ, ਦੂਜਾ ਸੂਆ ਜੀ।
ਪਹਿਲਾ ਸੂਆ? ਦੂਜਾ ਸੂਆ ਆ ਗਈ ਹਨਾ।
ਸਿੰਘ ਸੁੰਗ ਬਹੁਤ ਸੋਹਣਾ, ਕੱਟੀ ਮਗਰ ਹੈ। ਆਪਣੇ ਕੋਲ ਸੀ ਜੇਰ ਜੂਰ ਦੀ ਸਾਰੀਆਂ ਵੀਡੀਓ ਆਪਣੇ ਕੋਲ ਹੈਗੀਆਂ।
ਠੀਕ ਹੈ, ਖੋਲ ਦੇ ਮੇਰਾ ਵੀਰ, ਤੋਰਾ ਚੈੱਕ ਕਰਵਾ ਦੇ।
ਹਨਾ।
ਸੱਜਣੋ ਦੂਜਾ ਸੂਆ ਤੇ 9 ਕਿਲੋ ਬੌਲਾ, ਤੇ ਇਹ ਅੰਦਾਜ਼ਾ ਲਾ ਲਿਓ ਕਿ ਦਿਨ ਤਾਜੀ ਬਿਲਕੁਲ ਸੂਈ, ਗਿੱਲਾ ਨਾੜੂ ਹੀ ਹਨਾ ਬਾਈ।
ਹਾਂਜੀ ਹਾਂਜੀ।
ਸੂਆ ਦੂਜਾ ਆ ਗਈ ਨਾ ਬਾਈ ਜੀ?
ਦੂਜਾ, ਦੂਜਾ ਜੀ, ਦੂਜਾ।
ਦੂਜਾ ਸੂਆ, ਦੂਜਾ ਸੂਆ ਸੱਜਣੋਂ ਆ ਗਈ ਤੇ ਚੰਗੀ ਸੋਹਣੀ ਝੋਟੀ ਆ। ਲਓ ਜੀ।
7 ਵਜੇ ਦੀ ਚਵਾਈ ਦੇ ਸ਼ਾਮਾਂ ਨੂੰ ਬੜਾ ਪਲਾਟ ਬਣਾ ਜਾਂਦੀ।
ਅੱਛਾ ਜੀ, ਠੀਕ ਹੈ ਜੀ।
ਹਾਂ, ਚੋਣ ਚੋਂ ਇੱਕ ਨੰਬਰ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ।
ਲਓ ਜੀ, ਤੇ ਮਗਰੋਂ ਲਾ ਕੇ ਵਿਖਾ ਦਿਓ। ਕੀ ਬਾਤ ਹੈ।
ਪੂਰੀ ਬਾਂਝਾਂ ਦੀ ਥਾਂ ਥੱਲੇ।
ਟਾਈਮ ਅਜੇ ਸੱਜਣੋਂ 11, 11:30 ਦਾ ਹੀ ਹੋਣਾ।
ਹਾਂ, 11:30 ਜੀ।
ਇਹ ਅੰਦਾਜ਼ਾ ਲਾ ਲਿਓ ਕਿ ਕਿੰਨੇ ਵਜੇ ਸੁਬਾਹ ਦੀ ਚਵਾਈ ਆ, ਤੇ ਫਿਰ ਸ਼ਾਮ ਨੂੰ 7 ਵਜੇ ਪੂਰੇ ਪਟਾਕੇ ਲਾ ਜਾਊ।
7 ਵਜੇ ਦੀ ਚਵਾਈ ਏ। ਪੂਰੇ ਐ ਪਲਾਟ ਬਣਾ ਜਾਂਦੀ ਥੱਲੇ।
ਤੇ ਬਈ ਰੇਟ
ਰੇਟ ਜਾਇਜ਼ ਹੀ ਕਰਨਾ, 95,000 ਦੀ ਝੋਟੀ ਦੇ ਦਾਂਗੇ।
ਉਹ ਚੋਂ ਕਿੰਨੇ ਛੱਡਣੀ?
ਮਾਨ ਤਾਨ ਕਰ ਦਾਂਗੇ ਵਿੱਚ 1000 ਹੈ।
3000 ਦਾ ਤੇ ਛੱਡ ਦੇ ਤਿੰਨ,
ਨਹੀਂ, ਤਿੰਨ ਤਾਂ ਧੱਕਾ ਹੋਏ ਨਾ, 1000 ਮਾਨ ਕਰ ਦਾਂਗੇ।
ਤਿੰਨ ਛੱਡ ਦੇ,
ਨਹੀਂ ਬਾਹਰ ਤੁਹਾਨੂੰ ਪਤਾ ਲੋਕ ਮੁੱਲ ਬੜਾ ਕਰਦੇ।
93 ਦੀ ਦੇ ਦੇ।
ਚੱਲ ਦੇ ਦਾਂਗੇ।
ਠੀਕ ਆ। ਆਹ ਗੱਭਣ ਆ ਗਈ ਹਨਾ, ਖੋਲ ਦੇ ਨੂੰ ਵੀ, ਵੱਡੀ ਮੈਂਹ ਸੱਜਣੋ ਪੂਰੀ।
ਆ ਗੱਬਣ ਮੈਂ ਵੱਡੀ ਡੇਰੀ ਮਦਲ ਦੀ ਮੈਂ ਆਪਣੇ ਵੱਲੋਂ ਤੀਜਾ ਸੁਭਾਅ ਅਗਲਾ ਭਲਾ ਜਿੰਨਾ ਮਰਜ਼ੀ ਕਹੀ ਹੈ।
ਬਿਲਕੁਲ ਬਿਲਕੁਲ, ਅਗਲੇ ਦੀ ਸਮਝ ਆ।
ਹਾਂਜੀ, ਕਰਦੇ ਆ ਤੀਜਾ ਦੱਸਿਆ, ਆਪਾਂ ਵੀ ਤੀਜਾ ਦੱਸਾਂਗੇ, ਪਰ ਸਿੰਘ ਸੁੰਗ ਤੋਂ ਪਤਾ ਲੱਗਦਾ ਤੀਜਾ ਹੀ ਸੂਆ ਹੈ।
ਤੀਜਾ ਹੀ ਦੱਸਿਆ ਨਹੀਂ। ਹਾਂ, ਮੈਂਹ ਚੰਗੀ ਆ, ਵੱਡੀ ਮੈਂਹ ਲਾਲ ਰੱਤੀ ਆ ਬਿਲਕੁਲ।
ਪੂਰੀ ਵੱਡੀ ਮੈਂ ਇਹਦਾ 8 ਦਿਨ ਲੈਂਦੀ ਹੈ, ਮੈਂ ਥੱਲੋਂ ਬੜੀ ਬੰਨੀ ਤੇ ਗੂੰ ਦੀ ਆਉਂਦੀ ਹੈ ਨਾ।
8 ਦਿਨ ਲੈਂਦੀ ਏ। ਅੱਛਾ, ਲਫਾਫਾ ਲਾ ਜੂ ਮਗਰ।
ਬੜਾ ਝੱਟ ਬਣਾਉਣਾ ਹੈ ਘਰ ਦੇ ਦੱਸਿਆ 13 14 ਕਿਲੋ ਦੁੱਧ।
ਢਿੱਲ ਕਾਫੀ ਪਈ ਆ ਨਾ, ਹਵਾਨੇ ਦੇ ਹਿਸਾਬ ਨਾਲ ਹੀ ਬਣਨੀ ਬਾਈ।
ਥਣ ਥੁਣ ਬਹੁਤ ਚੰਗਾ, ਚੋਣ ਚੂਣ ਟਿੱਪਣ ਬਹੁਤ ਵਧੀਆ।
ਜਿਹੜੇ ਹਿਸਾਬ ਨਾਲ ਸੱਜਣੋ ਲੜ ਲੁੜ ਪਏ ਆ, ਹਵਾਨੇ ਦੀ ਸਪੇਸ ਆ, ਢਿੱਲ ਆ।
14 15 ਕਿਲੋ ਖੁੱਲਾ ਦੁੱਧ ਕੱਢ
ਅੰਦਾਜ਼ੇ ਲਾਏ ਆ ਕਿ ਸਾਰੇ ਭੈਣ ਭਰਾ ਅੰਦਾਜ਼ੇ ਦਾ ਹੀ ਕੰਮ ਚੱਲਦਾ। ਦੁੱਧ ਭਾਵੇਂ ਵੱਧ ਦੇ ਦੇ, ਘੱਟ ਦੇ ਦੇ, ਇਹ ਤਾਂ ਅਗਲੇ ਦੀ ਸਾਂਭ ਦਾ ਹੁੰਦਾ। ਬਾਈ ਰੇਟ?
ਰੇਟ 92,000 ਦੀ ਹਾਂ ਨਾ ਮੈਂ ਦੇ ਦਾਂਗੇ।
92 ਦੀ?
ਹਾਂ।
ਹਾਂ ਤੇ ਨਹੀਂ।
ਹਜ਼ਾਰ ਛੋੜ ਕਰ ਦਾਂਗੇ।
ਹੋਰ ਕਰ ਦੇ।
ਪੂਰੇ 90,000 ਦੇ ਦਾਂਗੇ।
ਦੇ ਦੇ। ਤੇ 90 ਚੋਂ ਹੀ ਕਰਨਾ ਕੋਈ?
ਨਹੀਂ, 90 ਦੇ ਦਾਂਗੇ, ਮੈਂ ਕਿਹਾ ਕੱਦ ਵਜਨ ਪੂਰਾ ਕੋਈ ਆ ਗਿਆ ਦੂਰੋਂ ਨੇ ਕਰ ਲਾਂਗੇ ਮਾਣ ਤਾਣ, ਕੋਈ ਗੱਲ ਨਹੀਂ।
ਠੀਕ ਹੈ, ਲੈ ਆ। ਕਰ ਦੀ। ਵੈੜ
ਵੈੜ ਹੈਗੀ, ਦੂਜਾ ਸੂਆ, ਥੋੜੀ ਲਿੱਸੀ ਏ।
ਗੱਬਣ।
ਹਾਂ, ਗੱਬਣ ਏ।
ਲੈ ਆ ਬਾਹਰ ਨੂੰ ਕੱਢ ਕੇ।
ਥਣ ਥੁਣ ਬਹੁਤ ਚੰਗਾ ਚੂਣ।
ਦਿਨ ਲੈ ਜੂ 8।
ਲੈ ਇਹਨੇ ਦੇਣੇ ਨੇ।
ਥਣ ਬੜਾ ਸੋਹਣਾ ਲੱਗਾ ਹਨਾ, ਮੱਝਾਂ ਵਾਲਾ।
ਥਣ ਬੜਾ ਚੰਗਾ। ਹਾਂ।
ਬਿਲਕੁਲ ਸੱਜਣੋ, ਥਣ ਦਾ ਝਲਕ ਮਾਰਿਓ, ਮੱਝਾਂ ਵਾਲਾ ਥਣ ਲੱਗਾ ਕਰਮਾਂ ਵਾਲੀ ਨੂੰ। ਤੇ ਤੋਰਾ ਤਾਰਾ ਵੀ ਚੰਗਾ, ਕ੍ਰੋਸ ਜੀ ਆ। ਲਾਇਓ ਬਾਈ ਜੀ, ਲਾਇਓ। ਬਾਈ ਜੀ, ਇਹਦਾ ਰੇਟ?
ਜਾਇਜ਼ ਜੀ ਰੇਟ 45,000 ਦੇ ਦਾਂਗਾ।
ਹੋਰ ਹੋ ਜੂ?
ਹਜ਼ਾਰ ਮਾਣ ਤਾਨ ਕਰ ਦਾਂਗੇ।
ਦੋ ਕਰ ਦੇ।
ਚੱਲ ਦੋ ਕਰ ਦਾਂਗੇ।
43 ਦੀ।
ਦੇ ਦਾਂਗੇ।
ਹਨਾ?
ਦੇ ਦਾਂਗੇ।
ਦੇ ਦੀ 43।
ਢਿੱਲਾ ਢੁੱਲਾ ਪਾਈਆਂ, ਬਣ ਜਾਣੀ ਪੂਰੀ ਗਾਂ।
ਵਾਹ ਸੱਜਣੋ, 43,000 ਦੀ ਜੈਸ ਨੂੰ ਇਹ ਹੋ ਜੂ ਤੇ ਇਹਨਾਂ ਦਾ ਰੇਟ ਤੁਹਾਨੂੰ ਪੁੱਛਤਾ ਹੈ, ਇਹ ਵੀ ਜਾਇਜ਼ ਆ, ਖਰੀਦਦਾਰੀ ਕਰਿਓ ਬਾਈ ਲਵ ਦੇ ਕੋਲੋਂ ਆ ਕੇ। ਸਤਿ ਸ਼੍ਰੀ ਅਕਾਲ।